ਜਿਵੇਂ ਕਬੀਰ ਸਾਹਿਬ ਨੇ ਕਿਹਾ ਸੀ ਨਾ, ਇੱਕ ਕਈ ਚਿਰ ਲਾ ਦਿਆ ਕਰੇ ਪੱਗ ਬੰਨ੍ਹਣ ਨੂੰ ਹੀ, ਤੇ ਸੋਹਣੀ ਸੁਨਾਉਣੀ ਚਾਹੀਦੀ ਹੈ ਦਸਤਾਰ, ਪਰ ਹੁਣ ਜੇ ਚਾਰ ਚਾਰ ਘੰਟੇ ਸ਼ੀਸ਼ੇ ਮੂਹਰੇ ਖਲੋ ਕੇ ਹੀ ਆਪਣੇ ਆਪ ਨੂੰ ਸਵਾਰਦੇ ਰਹਿਣਾ, ਤੇ ਕਬੀਰ ਸਾਹਿਬ ਨੇ ਉਸ ਨੂੰ ਕਿਹਾ ਵੀ ਭਾਈ ਨਾਮ ਜਪਿਆ ਕਰ। ਬਥੇਰੇ ਵੱਟ ਚੜ੍ਹਾ ਚੜ੍ਹਾ ਕੇ, ਪੇਚ ਕੱਢ ਕੱਢ ਕੇ ਉਹ ਪੱਗ ਬੰਨ੍ਹਿਆ ਕਰੇ, ਤੇ ਪ੍ਰਾਰਬਧ ਮੁੱਕ ਗਈ ਤੇ ਉਹ ਚੜ੍ਹਾਈ ਕਰ ਗਿਆ। ਜਦੋਂ ਚੜ੍ਹਾਈ ਕਰ ਗਿਆ ਤੇ ਉਹਦੀ ਖੋਪੜੀ ਪਈ ਹੋਈ ਤੇ ਉਹਦੇ ਉੱਤੇ ਕਾਂ ਆਪਣੀ ਚੁੰਝ ਸਾਫ਼ ਕਰ ਰਿਹਾ ਸੀ, ਵਿਸ਼ਟਾ ਵਾਲੀ ਗੰਦਗੀ। ਤੇ ਕਬੀਰ ਸਾਹਿਬ ਨੇ ਤਿਸ ਸਮੇਂ ਵੇਖ ਕੇ ਵੀ ਇਹਦੀ ਮਰਨ ਤੋਂ ਬਾਅਦ ਵੀ ਏਡੀ ਅਧੋਗਤੀ ਹੋ ਰਹੀ ਹੈ, ਇਹ ਕੌਣ ਹੈ? ਵੇਖਿਆ ਉਹ ਹੀ ਹੈ। ਤਾਂ ਜਦੋਂ ਅੰਤਰਾਤਮੇ ਦ੍ਰਿਸ਼ਟੀ ਨਾਲ ਤੱਕਿਆ ਵੀ ਜਿਹੜਾ ਬਹੁਤ ਆਪਣੇ ਸਿਰ ਤੇ ਪੱਗ ਬੰਨ੍ਹਦਾ ਹੋਇਆ ਤੇ ਚਿਰ ਲਾ ਦਿੰਦਾ ਸੀ, ਭਜਨ ਨਹੀਂ ਸੀ ਕਰਦਾ, ਤੇ ਕਬੀਰ ਸਾਹਿਬ ਨੂੰ ਕਹਿੰਦਾ ਸੀ ਤੁਸੀਂ ਤਾਂ ਵਿਹਲੇ ਆ, ਤੁਸੀਂ ਨਾਮ ਜਪ ਲਿਆ ਕਰੋ, ਸਾਨੂੰ ਤਾਂ ਕੰਮ ਬਥੇਰੇ ਐ। ਕਬੀਰ ਸਾਹਿਬ ਨੇ ਫਿਰ ਉਪਦੇਸ਼ ਦਿੱਤਾ ਸੀ, ਜਿਹ ਸਿਰ ਰਚ ਰਚ ਬੰਧਤ ਪਾਗ, ਸੋ ਸਿਰ ਚੁੰਚ ਸਵਾਰਹਿ ਕਾਗ। ਕਹਿੰਦੇ ਆ ਜਿਹੜਾ ਸਿਰ ਬਹੁਤਾ ਸਜਾਉਂਦਾ ਸੀ ਆਪਣੇ ਰੂਪ ਨੂੰ, ਤੇ ਅਸੀਂ ਉਸ ਸਿਰ ਦੀ ਹਾਲਤ ਵੇਖੀ ਕਿ ਉਸ ਸਿਰ ਦੇ ਉੱਤੇ ਕਾਂ ਆਪਣੀ ਚੁੰਝ ਸਵਾਰਦਾ ਸੀ ਉਸ ਖੋਪੜੀ ਦੇ ਉੱਤੇ। ਇਹ ਮਨੁੱਖਾ ਦੇਹੀ, ਇਹਦੇ ਨਾਲ ਪਿਆਰ ਕਰਨਾ ਤਾਂ ਅਗਿਆਨਤਾ ਹੈ, ਪਰ ਦੇਹ ਨੂੰ ਅਸੀਂ ਆਪਣਾ ਆਪ ਸਮਝਦੇ ਹਾਂ, ਉਦੋਂ ਅਗਿਆਨ ਕਾਲ ਹੁੰਦਾ ਹੈ, ਛੁੱਟਦਾ ਨਹੀਂ ਦੇਹ ਦੇ ਆਸ। ਬੜੀ ਵੱਡੀ ਬਖਸ਼ਿਸ਼ ਹੁੰਦੀ ਜਦੋਂ ਦੇਹ ਦੇ ਆਸ ਛੁੱਟ ਜਾਵੇ। ਦੇਹ ਨੂੰ ਆਪਣਾ ਨਾ ਸਮਝਣਾ, ਪਰ ਜਿਹੜੇ ਕਾਇਆ ਵਿੱਚ ਰਤ ਪ੍ਰੀਤੀ ਕਰਦੇ ਆ, ਉਹ ਕਾਇਆ ਨੂੰ ਹੀ ਆਪਣਾ ਆਪ ਸਮਝਦੇ ਆ।